ਰਿਗੰਦਾਂ ਨੂੰ ਸਾਰਿਆਂ ਨੂੰ ਇਹਨਾਂ ਦੀ ਸਾਰਾ ਮਾਨਯੋਗ ਸਾਡੇ ਡੀਜੀ ਸਾਹਿਬ ਦੇ ਹੁਕਮ ਐਂਡ ਸਾਹ ਸਤਿੰਦਰ ਸਿੰਘ ਆਈਪੀਐਸ ਐਸਐਸਪੀ ਅਮਰਸਰ ਰੂਲਰ ਦੀਆਂ ਹਦਾਇਤਾਂ ਦੇ ਉੱਤੇ ਡੀਐਸਪੀ ਟਾਰੀ ਤੇ ਐਸਐਚਓ ਕਰੀ ਡਾਨਾ ਜਿਹੜੇ ਹੈਗੇ ਆ ਇਹ ਪਹਿਲਾਂ ਵੀ ਇੱਕ ਮੁਕਤਵਾ ਨੰਬਰ 38 ਜਿਹੜਾ ਦਰਜ ਕੀਤਾ ਸੀਗਾ 24/24 ਨੂੰ ਜਿਹਦੇ ਵਿੱਚ ਜਿਹੜਾ ਹੈਗਾ ਰੋਸ਼ਨ ਸਿੰਘ ਰੋਛੀ ਨਾਮ ਦਾ ਜਿਹੜਾ ਉਹ ਜਨਸੀ ਨੂੰ ਗ੍ਰਿਫਤਾਰ ਕੀਤਾ ਸੀ ਜਿਹਦੇ ਕੋਲੋਂ ਅੱਧਾ ਕਿਲੋ ਹਿਰੋਇਨ ਜਿਹੜੀ ਉਹ ਬਰਾਮਦ ਹੋਈ ਸੀਗੀ ਉਹਦੀ ਜਿਹੜੀ ਬੈਕਵਰਡ ਫਾਰਵਰਡ ਲਿੰਕੇਜ ਦੇ ਵਿੱਚ ਅੱਗੇ ਜਿਹੜੀ ਫਰਦਰ ਪੁੱਛਗਿੱਛ ਤੇ ਵਿੱਚ ਆਇਆ ਇਹ ਜਿਹੜੀ ਹਿਰੋਇਨ ਹੈਗੀ ਆ ਇਹ ਮੈਂ ਜਿਹੜਾ ਗੁਰਜੀਤ ਸਿੰਘ ਗੋਪੀ ਜਿਹੜਾ ਹੈਗਾ ਇਹ ਚੀਚੇ ਆਪਣਾ ਪਿੰਡ ਚੀਚਾ ਜਿਹੜਾ ਥਾਣਾ ਘਰੇਂਦਾ ਦਾ ਰਹਿਣ ਵਾਲਾ ਉਹਦੇ ਕੋਲ ਲੈ ਕੇ ਆਇਆ ਹੈਗਾ ਉਹਨੂੰ ਜਦੋਂ ਗ੍ਰਫਤਾਰ ਕੀਤਾ ਉਹਦੇ ਗ੍ਰਫਤਾਰੀ ਤੋਂ ਬਾਅਦ ਉਹਦੇ ਕੋਲੋਂ ਵੀ ਅੱਧਾ ਕਿਲੋ ਹਿਰੋਇਨ ਤੇ 50000 ਰੁਪਏ ਜਿਹੜੀ ਡਰਗ ਮਣੀ ਉਹ ਬਰਾਮਦ ਹੋਈ ਉਹ ਤੋਂ ਬਾਅਦ ਇਹਦੀ ਜਿਹੜੀ ਫਰਦਰ ਪੁੱਛਗਿੱਛ ਜਿਹੜੀ ਹੈਗੀ ਆ ਔਰ ਫਰਦਰ ਪੁੱਛਗਿੱਛ ਦੇ ਵਿੱਚ ਪਲੱਸ ਇਹਦੇ ਕੋਲੋਂ ਇੱਕ ਟੋਕਨ ਜਿਹੜਾ ਬਰਾਮਦ ਹੋਇਆ ਟੋਕਨਸ ਉਹ ਸੀਗਾ ਜਿਹਦੇ ਨਾਲ ਹਵਾਲਾ ਰਾਸ਼ੀ ਦੇ ਰਾਹੀਂ ਇਹ ਪੈਸੇ ਜਿਹੜੇ ਆ ਇਹਨੂੰ ਇਹਨਾਂ ਨੂੰ ਬਾਹਰ ਇਹ ਪਹੁੰਚਾਉਂਦੇ ਸੀਗੇ ਟੋਕਨ ਦੇ ਉੱਤੇ ਜਦੋਂ ਇਹਨੂੰ ਪੁੱਛਗਿੱਛ ਕੀਤੀ ਗਈ ਫਰਦਰ ਪੁੱਛਗਿੱਛ ਦੇ ਵਿੱਚ ਇਹ ਜੀ ਸਾਹਮਣੇ ਆਈ ਵੀ ਜਿਹੜੇ ਹਵਾਲੇ ਰਾਹੀਂ ਜਿਹੜੇ ਪੈਸੇ ਹੈਗੇ ਆ ਇਹ ਇਹ ਜਿਹੜਾ ਅਸੀਂ ਹੁਣ ਤੁਸੀਂ ਗ੍ਰਫਤਾਰ ਕੀਤਾ ਜਿਹੜਾ ਤੁਹਾਡੇ ਸਾਹਮਣੇ ਇੱਥੇ ਅਸੀਂ ਪੇਸ਼ ਕੀਤਾ ਹੈਗਾ ਇਹ ਰਮਨ ਕੁਮਾਰ ਪੁੱਤਰ ਰਮੇਸ਼ ਕੁਮਾਰ ਜਿਹੜਾ ਹੈ ਇਹ ਨਮਕ ਮੰਡੀ ਦਾ ਰਹਿਣ ਵਾਲਾ ਕਰੀਆਨੇ ਦੀ ਦੁਕਾਨ ਕਰਦਾ ਹੈ ਇਹ ਮਜੀਦ ਮੰਡੀ ਦੇ ਵਿੱਚ ਤੇ ਉਹਦੇ ਆੜ ਦੇ ਵਿੱਚ ਨਾਲ ਇਹ ਹਵਾਲੇ ਦਾ ਕੰਮ ਕਰਦਾ ਹੈਗਾ ਤੇ ਇਹਦੇ ਕੋਲੋਂ ਜਿਹੜਾ 4537920 ਰੁਪਏ ਜਿਹੜਾ ਹੈਗਾ ਹਵਾਲੇ ਦੀ ਰਾਸ਼ੀ ਬRAND ਕੀਤੀ ਹੈਗੀ ਆ ਔਰ ਇਹਨੇ ਜਿਹੜੀ ਦੀ ਗ੍ਰਫਤਾਰੀ ਪਈ ਹੈ ਇਸ ਮੁਕਦਮੇ ਦੇ ਵਿੱਚ ਔਰ ਇਹਨੂੰ ਜਿਹੜਾ ਫਰਜ਼ਦਾਰ ਕੋਰਟ ਚ ਪੇਸ਼ ਕਰਕੇ ਜਿਹੜਾ ਇਹਦਾ ਰਮਨ ਲੈ ਕੇ ਵੀ ਹੋਰ ਕਿਹੜੇ-ਕਿਹੜੇ ਡਰੱਗ ਸਮਕਲਰਾਂ ਦੇ ਜਿਹੜੇ ਹੈਗੇ ਆ ਤੁਸੀਂ ਹਵਾਲੇ ਰਾਹੀਂ ਪੈਸੇ ਬਾਰ ਭੇਜ ਦੇ ਸੀਗੇ ਉਹ ਅਜੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਉਹ ਗoing on ਹੈ ਸਰ ਇਸ ਦੇ ਵਿੱਚ ਇਹ ਦੱਸੋ ਕਿ ਇਹ ਕਿਹੜੀ ਹਵਾਲਾ ਪੈਸੇ ਪਾਕਿਸਤਾਨ ਰਮਾਨ ਲੈ ਕੇ ਫਰਦਰ ਪੁੱਛ ਕੇ ਜਿਹੜੀ ਆ ਉਹਦੇ ਦੀ ਕਰਾਂਗੇ ਜੀ ਇਹਦੀ ਵੀ ਇਹਦੇ ਹਵਾਲੇ ਦੇ ਪੈਸੇ ਜਿਹੜੇ ਆ ਥਰੂ ਡਵਾਈ ਭੇਜਦਾ ਪਾਕਿਸਤਾਨ ਭੇਜਦਾ ਕਿੱਥੇ ਭੇਜਦਾ ਹਾਂਜੀ ਹੇਰੋਨ ਤਾਂ ਜਿਹੜੀ ਪਹਿਲਾ ਬੰਦੇ ਫੜੇ ਹੋਏ ਹਨ ਜੀ ਉਹ ਤਾਂ ਹੇਰੋਨ ਜਿਹੜੀ ਆ ਬਾਈ ਉੱਥੇ ਵਪਾਰੋਂ ਹੀ ਆਈ ਹੈ ਜੀ ਜੀ ਜਿਹੜਾ ਇਹ ਮੇਕਾਨਾ ਇਹ ਕੀ ਕੰਮ ਕਰਦਾ ਸੀ ਆਪਣਾ ਵਧੀ ਜੈਸੇ ਨੇ ਉਹ ਤਾਂ ਕਾ ਫਰਦਰ ਇਨਵੈਸਟੀਗੇਸ਼ਨ ਦਾ ਹਿੱਸਾ ਨਾ ਜੀ ਵੀ ਦੁਕਾਨ ਕਰਿਆਨੇ ਦੀ ਦੁਕਾਨ ਦੇ ਆੜ ਦੇ ਵਿੱਚ ਕਰਦਾ ਸੀਗਾ ਇਹਦੇ ਵਿੱਚ ਜਿਹੜੀ ਜਿਹੜੀ ਵੀ ਚੀਜ਼ ਅ ਐਸ ਪਰ ਲਾਅ ਜਿਹੜੀ ਚੀਜ਼ ਆਊਗੀ ਉਹ ਹਰ ਇੱਕ ਚੀਜ਼ ਜਿਹੜੀ ਉਹ ਫ੍ਰੀਜ਼ ਕੀਤੀ ਜਾਊਗੀ ਟੋਕਨ ਦਾ ਜਿਹੜਾ ਸੀ ਰੱਖਿਆ ਉਹ ਦਾਦਾ ਜੀ ਦਾ ਹੁੰਦਾ ਜੀ ਇਹਨਾਂ ਨੇ ਵੀ ਕਰਦੇ ਜੀ ਪਰ ਟੋਕਨ ਇਹਨੇ ਇੰਡੀਆ ਦੇ ਇੰਨਾ ਸੀ ਜਿਹੜੀ ਇੰਡੀਆ ਦੀ ਕੀ ਕੋਈ ਨਹੀਂ ਇਹ ਟੋਕਨ ਇਹ ਟੋਕਨ ਜਿਹੜਾ ਸੀਗਾ ਇਹ ਇਹਦੇ ਨਾਲ ਲਿੰਕ ਸੀਗਾ ਰਮਨ ਕੁਮਾਰ ਦਾ ਇੰਡੀਆ ਜੀ ਇਕੱਲੇ ਹੀ ਬ੍ਰੀਡ ਕਰਦਾ ਸੀ ਜੀ ਬਣੀ ਦੇਰ ਤੋਂ ਕੰਮ ਕਰ ਰਿਹਾ ਸੀ ਇਹ ਫਸਦਲਾ ਦੀ ਪੁੱਛਗਿਆ ਜਾਰੀ ਹੈ ਜੀ ਇਹਦੇ ਕੋਲੋਂ ਇਹਦੇ ਕੋਲੋਂ ਜਿਹੜੇ ਬੈਕਵਰਡ ਫਾਰਵਰਡ ਲਿੰਕ ਜਿਹੜੇ ਹੈਗੇ ਆ ਉਹ ਅਸੀਂ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਡਿਸਕਲੋਜ਼ ਕਰਾਂਗੇ ਸਰ ਜੀ ਅਗਰ ਤੁਸੀਂ ਡਰਗ ਐਡਿਕਟਿਡ ਹੈਗੇ ਹੋ ਸੌਰੀ ਇੱਕ ਹੋਰ ਦੇ ਡਾਇਰੈਕਟਸ ਦਿੰਨਾ ਹੈ ਜਾਂ ਕੋਈ ਨਸ਼ੇ ਦੀ ਆੜ ਦੇ ਵਿੱਚ ਹੈਗਾ ਨਹੀਂ ਐਤਾ ਦੀ ਗੱਲ ਕੋਈ ਸਾਹਮਣੇ ਨਹੀਂ ਆਈ ਅਜੇ ਕੋਈ ਪਰਾਲਾ ਕੋਈ ਬੱਚਾ ਅਜੇ ਨਹੀਂ ਅਜੇ ਕੋਈ ਨਹੀਂ ਰਮਨ ਕੁਮਾਰ ਤੇ ਕੋਈ ਵੀ ਅਸੀਂ ਨਾਮ ਦੇ ਦੋ ਜੀ ਹਾਂਜੀ ਹਾਂਜੀ ਬਿਲਕੁਲ ਜੀ ਕੋਰਟ ਦੇ ਵਿੱਚ ਕੋਰਟ ਚ ਪੇਸ਼ ਅੱਜ ਕਰ ਰਹੇ ਆ ਜੀ ਠੀਕ ਹੈ ਜੀ